ਕਪੂਰਥਲਾ ਵਿੱਚ ਅੱਜ ਐਸਸੀ ਮੋਰਚਾ ਦੇ ਪ੍ਰਧਾਨ ਰੋਸ਼ਨ ਸੱਭਰਵਾਲ ਦੀ ਅਗਵਾਈ ਵਿੱਚ ਬੀਜੇਪੀ ਪਾਰਟੀ ਵਿੱਚ ਨਵਾਂ ਕਾਰਜਕਰਤਾ ਸ਼ਾਮਿਲ ਕੀਤੇ ਗਏ ਅਤੇ ਪ੍ਰਧਾਨ ਰੋਸ਼ਨ ਸੱਭਰਵਾਲ ਦੇ ਜਨਮ ਦਿਹਾੜੇ ਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਵਿਸ਼ੇਸ਼ ਰੂਪ ਤੇ ਸ਼ਾਮਿਲ ਹੋਏ।
ਜੀ ਰੌਸ਼ਨ ਸੱਭਰਵਾਲ, ਐਸਸੀ ਮੋਰਚਾ ਬੀਜੇਪੀ ਪ੍ਰਧਾਨ, ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚਾ ਪ੍ਰਧਾਨ।
ਹਾਂਜੀ ਸਰ, ਜਿੱਦਾਂ ਅੱਜ ਤੁਹਾਡਾ ਜਨਮ ਦਿਨ ਆ ਸਰ, ਅੱਜ ਜਨਮ ਦਿਨ ਦੇ ਵਿੱਚ ਸਾਨੂੰ ਪਤਾ ਲੱਗਾ ਤੁਸੀਂ ਬੀਜੇਪੀ 'ਚ ਨਵੇਂ ਕਾਰਜਕਰਤਾ ਸ਼ਾਮਲ ਕੀਤੇ ਆ ਸਰ। ਸਰ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਬਹੁਤ ਵਧੀਆ ਵਰਮਾ ਜੀ ਪ੍ਰਸ਼ਨ ਕੀਤਾ। ਮੇਰਾ ਅੱਜ ਜਨਮ ਦਿਨ ਹੈ।
ਹਾਂਜੀ
ਮੈਂ ਬੜੇ ਅਲੱਗ ਤਰੀਕੇ ਨਾਲ ਜਨਮ ਦਿਨ ਆਪਣਾ ਮਨਾਇਆ।
ਹਾਂਜੀ
ਮੈਂ ਕਪੂਰਥਲੇ ਦੇ ਬਹੁਤ ਹੀ ਵਧੀਆ ਵਿਅਕਤੀਆਂ ਨੂੰ ਆਪਣੇ ਜਨਮ ਦਿਨ ਦਾ ਤੋਹਫਾ ਦਿੱਤਾ ਬੀਜੇਪੀ ਪਾਰਟੀ ਨੂੰ, ਉਹਨਾਂ ਨੂੰ ਬੀਜੇਪੀ ਵਿੱਚ ਸ਼ਾਮਲ ਕਰਕੇ।
ਸਰ, ਕਿੰਨੇ ਕੁ ਤੁਸੀਂ ਬੀਜੇਪੀ 'ਚ ਅੱਜ ਲੋਕ ਸ਼ਾਮਲ ਕੀਤੇ ਵਿਅਕਤੀ?
ਅੱਜ ਮੈਂ ਪੰਜ ਔਰਤਾਂ ਨੂੰ ਤੇ ਪੰਜ ਮੁੰਡਿਆਂ ਨੂੰ ਬੀਜੇਪੀ ਵਿੱਚ ਸ਼ਾਮਲ ਕਰਾਇਆ, ਜਿਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਖੋਜੇਵਾਲ ਜੀ ਮੌਜੂਦ ਸਨ।
ਅੱਛਾ, ਤੇ ਸਰ ਉਹਨਾਂ ਨੂੰ ਕੀ ਕੀ ਪਾਰਟੀ ਵੱਲੋਂ ਅਹੁਦਾ ਦਿੱਤਾ ਗਿਆ ਸਰ?
ਨਹੀਂ, ਅੱਜ ਜਿੱਦਾਂ ਬੀਬੀਆਂ ਵਿੱਚੋਂ ਮਨਜੀਤ ਕੌਰ, ਜਸਵੀਰ ਕੌਰ, ਸਿੰਮੀ, ਰਾਜਵਿੰਦਰ ਕੌਰ, ਦਰਸ਼ਨ ਕੌਰ ਤੇ ਮੁੰਡਿਆਂ ਵਿੱਚੋਂ ਗੁਰਸਾਹਿਬਜੀਤ ਸਿੰਘ, ਗੁਲਸ਼ਨ ਬਾਬਰਾ, ਵਿੱਕੀ ਗਿੱਲ, ਪੰਕਜ ਕਲਿਆਣ, ਰੋਹਿਤ ਪਾਲ, ਇਹਨਾਂ ਨੂੰ ਮੈਂ ਅੱਜ ਅਸੀਂ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਵਾ। ਤੇ ਇਹਨਾਂ ਨੂੰ ਜਿਹੜੇ ਅਹੁਦੇ ਦੇਣੇ ਆ, ਕੋਈ ਐਸਸੀ ਮੋਰਚੇ 'ਚ ਆਉਣਗੇ, ਕੋਈ ਯੁਵਾ ਮੋਰਚੇ 'ਚ ਜਾਣਗੇ, ਕੁਛ ਸਾਡੇ ਪ੍ਰਧਾਨ ਜੀ ਆਪਣੀ ਟੀਮ 'ਚ ਰੱਖਣਗੇ। ਲੇਕਿਨ ਮੇਰਾ ਇੱਕ ਮਕਸਦ ਸੀਗਾ ਕਿ ਮੈਂ ਅਲੱਗ ਤਰੀਕੇ ਨਾਲ ਆਪਣਾ ਜਨਮ ਦਿਨ ਮਨਾਵਾਂ। ਮੈਂ ਅੱਜ ਆਪਣਾ ਜਨਮ ਦਿਨ ਬੀਜੇਪੀ ਵਿੱਚ ਲੋਕਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਕੇ ਇਸ ਤਰੀਕੇ ਨਾਲ ਆਪਣਾ ਮੈਂ ਜਨਮ ਦਿਨ ਮਨਾਇਆ, ਜਿਸ ਵਿੱਚ ਸਾਡੇ ਮਾਣਯੋਗ ਜਿਹੜੇ ਬਹੁਤ ਹੀ ਮਿਹਨਤ ਕਰ ਰਹੇ ਨੇ ਬੀਜੇਪੀ ਵਾਸਤੇ, ਸਾਡੇ ਸਰਦਾਰ ਰਣਜੀਤ ਸਿੰਘ ਖੋਜੇਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਯੁਵਾ ਮੋਰਚਾ ਦਾ ਸਨੀ ਗਿੱਲ ਜੀ, ਸਾਡੇ ਵਿਸਤਾਰਕ ਵਾਲੀਆ ਜੀ, ਸਾਡੇ ਮੰਡਲ ਪ੍ਰਧਾਨ ਗੁਪਤਾ ਜੀ ਤੇ ਸਾਡਾ ਐਸਸੀ ਮੋਰਚਾ ਦਾ ਜਨਰਲ ਸਕੱਤਰ ਗੁਰਪ੍ਰੀਤ ਧਾਰੀਵਾਲ ਜੀ ਮੌਜੂਦ ਸਨ।
ਸਰ, ਜਿੱਦਾਂ ਕਿ ਇਲੈਕਸ਼ਨ ਆ ਰਹੇ ਆ ਦੋ ਹਜ਼ਾਰ ਚੌਵੀ ਦੇ ਸਰ, ਇਸ ਸੰਬੰਧ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਮੋਦੀ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ ਐਸਸੀ ਮੋਰਚੇ ਵੱਲੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਖਡੂਰ ਸਾਹਿਬ ਦੀ ਸੀਟ ਜਨਰਲ ਹੁੰਦਿਆਂ ਹੋਇਆਂ ਵੀ ਇੱਕ ਐਸਸੀ ਆਗੂ ਨੂੰ, ਜਿਹੜਾ ਕਿ ਤਿੰਨ ਵਾਰੀ ਐਮਐਲਏ ਰਿਹਾ, ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਟਿਕਟ ਦੇ ਕੇ ਖਡੂਰ ਸਾਹਿਬ ਦੀ ਨਵਾਜਿਆ ਗਿਆ ਵਾ।
ਹਾਂਜੀ
ਮੈਂ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਪ੍ਰਮਾਤਮਾ ਅੱਗੇ ਦੁਆ ਕਰਦਾ ਵਾਂ ਕਿ ਅਸੀਂ ਸਾਰੇ ਮਿਲ ਕੇ ਹੰਭਲਾ ਮਾਰਾਂਗੇ, ਮਨਜੀਤ ਸਿੰਘ ਮੰਨਾ ਜੀ ਨੂੰ ਜਿੱਤ ਪ੍ਰਾਪਤ ਕਰਾਵਾਂਗੇ ਅਤੇ ਇਹ ਜਿੱਤ ਮੋਦੀ ਜੀ ਦੀ ਝੋਲੀ ਵਿੱਚ ਪਾਵਾਂਗੇ।
ਸਰ, ਜਿੱਦਾਂ ਕਿ ਲੋਕਾਂ ਦੇ ਮਨ 'ਚ ਕਈ ਗੱਲਾਂ ਆਉਂਦੀਆਂ ਇਲੈਕਸ਼ਨਾਂ 'ਚ, ਕੋਈ ਕੋਈ ਵੀ ਸਰਕਾਰ ਆਉਂਦੀ ਆ ਸਰ, ਵਾਅਦੇ ਕਰਦੀ ਆ, ਬਾਅਦ 'ਚੋਂ ਕੋਈ ਵਾਅਦਾ ਪੂਰਾ ਨਹੀਂ ਹੁੰਦਾ ਸਰ।
ਮੋਦੀ ਜੀ ਨੇ ਜੋ ਵਾਅਦੇ ਕੀਤੇ ਪੂਰੇ ਨਿਭਾਏ, ਖਾਸ ਕਰਕੇ ਗਰੀਬਾਂ ਵਾਸਤੇ ਬਹੁਤ ਕੁਝ ਕੀਤਾ।
ਹਾਂਜੀ।
ਮੈਂ ਕੋਈ ਉਹ ਇਨਸਾਨ ਨਹੀਂ ਕਿ ਐਵੇਂ ਗੁੱਗਾ ਗਾਈ ਜਾਵਾਂ।
ਠੀਕ।
ਅੱਜ ਮੋਦੀ ਜੀ ਦਾ ਭਾਰਤ ਵਿੱਚ ਤਾਂ ਨਾਮ ਬੋਲਦਾ ਹੀ ਬੋਲਦਾ, ਸਾਡੇ ਪ੍ਰਧਾਨ ਮੰਤਰੀ ਜਾਂ ਵਿਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਵੀ ਪੂਰਾ ਨਾਮ ਬੋਲ ਰਿਹਾ। ਜਦੋਂ ਕਦੇ ਸਾਡੇ ਭਾਰਤੀ ਲੋਕ ਵਿਦੇਸ਼ਾਂ 'ਚ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਤੁਹਾਡੇ ਪ੍ਰਧਾਨ ਮੰਤਰੀ ਬਹੁਤ ਵਧੀਆ ਨੇ, ਦੇਸ਼ ਬਹੁਤ ਤਰੱਕੀ ਤੇ ਜਾ ਰਿਹਾ।
ਸਰ, ਕਪੂਰਥਲਾ ਦੀ ਸੀਟ 'ਚ ਕਿਹੜੇ ਅਹੁਦੇਦਾਰਾਂ ਨੂੰ ਸਰ ਨਵਾਜਿਆ ਗਿਆ?
ਮੈਂ ਜੀ ਇਸ ਵੇਲੇ ਐਸਸੀ ਮੋਰਚਾ ਜ਼ਿਲ੍ਹਾ ਕਪੂਰਥਲੇ ਦਾ ਪ੍ਰਧਾਨ ਹਾਂ।
ਹਾਂਜੀ।
ਮੇਰੇ ਕੰਮ ਨੂੰ ਦੇਖਦੇ ਹੋਏ, ਮੇਰੇ ਵਰਕ ਨੂੰ ਦੇਖਦੇ ਹੋਏ, ਕਿਉਂਕਿ ਪਹਿਲੇ ਮੈਂ ਕਾਂਗਰਸ ਪਾਰਟੀ ਵਿੱਚ ਸੀਗਾ, ਲੇਕਿਨ ਕਾਂਗਰਸ ਪਾਰਟੀ ਆਪਣੇ ਵਰਕਰ ਦੀ ਕਦਰ ਨਹੀਂ ਕਰਦੀ। ਮੈਂ ਬੀਜੇਪੀ 'ਚ ਇਸ ਕਰਕੇ ਆਇਆ ਕਿ ਬੀਜੇਪੀ ਪਾਰਟੀ ਜਿਹੜਾ ਵਰਕਰ ਕੰਮ ਕਰਦਾ ਵਾ, ਬੀਜੇਪੀ ਉਹਨੂੰ ਨਵਾਜ਼ਦੀ ਹੈ।
ਸਰ, ਤੁਸੀਂ ਆਮ ਪਬਲਿਕ ਨੂੰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦਵਾਂਗਾ ਖਾਸ ਕਰਕੇ ਆਪਣੇ ਮਜ਼ਦੂਰ ਭਰਾਵਾਂ ਨੂੰ, ਦਲਿਤ ਭਰਾਵਾਂ ਨੂੰ।
ਹਾਂਜੀ ਸਰ।
ਮੈਂ ਜੀ ਵਰਮਾ ਜੀ ਇਹ ਦੱਸਣਾ ਚਾਹੁੰਦਾ ਵਾਂ ਕਿ ਅੱਜ ਮਜ਼ਦੂਰ ਡੇ ਵੀ ਮਨਾਇਆ ਜਾ ਰਿਹਾ ਪੂਰੇ ਇੰਡੀਆ ਦੇ ਵਿੱਚ। ਇਹ ਮਜ਼ਦੂਰ ਡੇ ਬਾਬਾ ਸਾਹਿਬ ਦੀ ਬਦੌਲਤ ਮਨਾਇਆ ਜਾਂਦਾ ਵਾ ਕਿ ਪਹਿਲੇ ਮਜ਼ਦੂਰਾਂ ਕੋਲੋਂ ਬਾਰਾਂ ਬਾਰਾਂ ਘੰਟੇ, ਵੀਹ ਵੀਹ ਘੰਟੇ ਕੰਮ ਲਿਆ ਜਾਂਦਾ ਸੀਗਾ, ਲੇਕਿਨ ਬਾਬਾ ਸਾਹਿਬ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ ਸੀਗਾ ਕਿ ਅੱਠ ਘੰਟੇ ਮਜ਼ਦੂਰ ਕੰਮ ਕਰੇਗਾ, ਅਗਰ ਅੱਠ ਘੰਟੇ ਤੋਂ ਜ਼ਿਆਦਾ ਕੰਮ ਕਰੇਗਾ ਤਾਂ ਉਹਨੂੰ ਉਸਦੇ ਐਕਸਟਰਾ ਪੈਸੇ ਦਿੱਤੇ ਜਾਣਗੇ। ਮੈਂ ਬੇਨਤੀ ਕਰ ਰਿਹਾ ਵਾਂ ਮਜ਼ਦੂਰਾਂ ਨੂੰ ਵੀ, ਆਪਣੇ ਭੈਣ ਭਾਈਚਾਰੇ ਨੂੰ ਵੀ, ਸਾਰਿਆਂ ਨੂੰ, ਜਿੰਨੇ ਵੀ ਬੀਜੇਪੀ ਦੇ ਨਾਮ ਲੈਵਾ ਲੋਕ ਨੇ, ਬੀਜੇਪੀ ਨੂੰ ਪਸੰਦ ਕਰਦੇ ਨੇ, ਇਹ ਬਹੁਤ ਵਧੀਆ ਕੈਂਡੀਡੇਟ ਹੈ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਆਪਾਂ ਬੀਜੇਪੀ ਨੂੰ ਮਜ਼ਬੂਤ ਕਰੀਏ। ਇੱਕ ਹੋਰ ਗੱਲ ਜ਼ਰੂਰ ਕਹਾਂਗਾ ਬੜੇ ਕੌਨਫੀਡੈਂਸ ਨਾਲ ਕਿ ਮੋਦੀ ਜੀ ਨੇ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਨਾ ਤੈਅ ਵਾ। ਇਸ ਕਰਕੇ ਆਪਾਂ ਆਪਣੀ ਵੋਟ ਨੂੰ ਖਰਾਬ ਨਾ ਕਰੀਏ, ਆਪਾਂ ਬੀਜੇਪੀ ਨੂੰ ਵੋਟ ਪਾਈਏ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਆਈਏ। ਜੈ ਹਿੰਦ।
Thank.